ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ, ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ। ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ, ਆਓ ਸਭ ਤੋਂ ਪਹਿਲਾਂ ਸਤਿਗੁਰਾਂ ਦੀ ਬਖਸ਼ਿਸ਼ ਕੀਤੀ ਫਤਿਹ ਦੀ ਸਾਂਝ ਪਾਈਏ ਜੀ। ਜਪੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਧ ਆਗੈ ਅਰਦਾਸ ਹਮਾਰੀ, ਜੀਉ ਪਿੰਡ ਸਭ ਤੇਰਾ, ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨਾ ਜਾਣੇ ਮੇਰਾ। ਸੋ ਗੁਰੂ ਰੂਪ ਸਾਧ ਸੰਗਤ ਜੀ, ਸੋ ਪਾਤਸ਼ਾਹ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਤਿਨਾਂ ਦਾ ਇੱਕ ਇੱਕ ਅਲਫਾਜ਼, ਇੱਕ ਇੱਕ ਸ਼ਬਦ ਹੈ ਜਿਹੜਾ ਉਹ ਸਾਡੇ ਵਰਗੇ ਭੁੱਲੇ ਭਟਕੇ ਜੀਵਾਂ ਦਾ ਭਲਾ ਕਰਦਾ ਏ। ਹੁਣ ਪੜ੍ਹੀ ਹੋਈ ਗੁਰਬਾਣੀ ਹਮੇਸ਼ਾ ਜੀਵ ਦਾ ਭਲਾ ਕਰਦੀ ਹੈ। ਅਸੀਂ ਚਾਹੇ ਸਾਨੂੰ ਅਰਥ ਨਾ ਪਤਾ ਹੋਣ, ਪਰ ਜੇ ਅਸੀਂ ਬਾਣੀ ਪੜ੍ਹਦੇ ਰਹਿੰਦੇ ਹਾਂ ਨਾ ਇੱਕ ਨੇਮ ਦੇ ਅਨੁ ਅਕੋਰਡਿੰਗ, ਨੇਮ ਦੇ ਅਨੁਸਾਰ, ਨੇਮ ਦੇ ਨਾਲ ਬਾਣੀ ਪੜ੍ਹਦੇ ਰਹਿੰਦੇ ਹਾਂ, ਉਹ ਬਾਣੀ ਕਿਤੇ ਨਾ ਕਿਤੇ ਜਾ ਕੇ ਭਲਾ ਕਰਦੀ ਓ ਕਰਦੀ ਹੈ। ਕਦੀ ਬਾਣੀ ਪੜ੍ਹਨ ਦੇ ਨਾਲ ਨੁਕਸਾਨ ਨਹੀਂ ਹੁੰਦਾ, ਬਾਣੀ ਭਲਾ ਹੀ ਕਰਦੀ ਹੈ, ਕਿਉਂਕਿ ਪਾਤਸ਼ਾਹ ਨੇ ਸਾਨੂੰ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਸਾਨੂੰ ਸ਼ਬਦ ਗੁਰੂ ਦੇ ਲੜ ਲਾਇਆ ਅਤੇ ਅਸੀਂ ਜੀਵਨ ਜਾਚ ਵੀ ਗੁਰਬਾਣੀ ਦੇ ਅਕੋਰਡਿੰਗ ਸਿੱਖਣੀ ਹੈ, ਇਹਦੇ ਅਕੋਰਡਿੰਗ ਆਪਣੇ ਜੀਵਨ ਨੂੰ ਢਾਲਣਾ ਹੈ, ਗੁਰਬਾਣੀ ਨੂੰ ਹੀ ਆਪਣਾ ਜੀਵਨ ਬਣਾਉਣਾ ਹੈ। ਦਿਨ ਦੀ ਸ਼ੁਰੂਆਤ ਵੀ ਜੋ ਗੁਰੂ ਕਾ ਸਿੱਖ ਹੈ ਬਾਣੀ ਭਜਨ ਨਾਲ ਕਰਦਾ ਹੈ, ਅਤੇ ਜੋ ਆਪਣਾ ਦਿਨ ਦੀ ਜੋ ਸਮਾਪਤੀ ਹੈ ਸੌਣ ਲੱਗਿਆਂ ਵੀ ਗੁਰੂ ਕੀ ਬਾਣੀ ਦਾ ਜਾਪ ਕਰਦਾ ਹੈ। ਸੋ ਗੁਰੂ ਕੀ ਬਾਣੀ ਨੂੰ ਹੀ ਜੀਵਨ ਬਣਾਉਣਾ ਚਾਹੀਦਾ ਹੈ, ਕਿਉਂਕਿ ਹੁਣ ਇਨਸਾਨ ਅੱਜ ਅਸੀਂ ਆਪਣੇ ਆਲੇ ਦੁਆਲੇ ਝਾਤੀ ਮਾਰ ਕੇ ਦੇਖਦੇ ਹਾਂ, ਸਾਰੇ ਦੁਖੀ ਹਾਂ, ਕੋਈ ਸੁਖੀ ਲੱਭਦਾ ਨਹੀਂ। ਕਿਸੇ ਨੂੰ ਕਿਸੇ ਤਰੀਕੇ ਦਾ ਦੁੱਖ ਚਿੰਬੜਿਆ ਆ, ਕਿਸੇ ਨੂੰ ਕਿਸੇ ਤਰੀਕੇ ਦਾ। ਦੁਖੀ ਸਾਰੇ ਹਾਂ, ਕੋਈ ਵੱਧ ਦੁਖੀ ਹੈ, ਸਾਰਿਆਂ ਨੂੰ ਲੱਗਦਾ ਕਿ ਮੇਰਾ ਦੁੱਖ ਵੱਡਾ ਹੈ, ਪਰ ਇੱਥੇ ਸਾਰੇ ਇੱਕ ਨੂੰ ਇੱਕ ਵੱਧ ਕੇ ਦੁਖੀ ਨੇ। ਹੁਣ ਇਹਨਾਂ ਦੁੱਖਾਂ ਤੋਂ ਬਚਣ ਦਾ ਕੀ ਸਾਧਨ ਹੋ ਸਕਦਾ ਹੈ? ਦੁੱਖਾਂ ਤੋਂ ਬਚਿਆ ਕਿਵੇਂ ਜਾਵੇ? ਹੁਣ ਦੁੱਖਾਂ ਤੋਂ ਬਚਣ ਦਾ ਇੱਕੋ ਇੱਕ ਤਰੀਕਾ, ਇੱਕੋ ਇੱਕ ਢੰਗ ਹੈ ਕਿ ਗੁਰੂ ਦੇ ਨਾਲ ਜੁੜਿਆ ਜਾਵੇ, ਗੁਰੂ ਦੀ ਸ਼ਰਨ ਦੇ ਵਿੱਚ ਆਇਆ ਜਾਵੇ। ਹੁਣ ਅਸੀਂ ਬਾਰ-ਬਾਰ ਪਾਤਸ਼ਾਹ ਦੇ ਅੱਗੇ ਇਹੋ ਬੇਨਤੀਆਂ ਕਰਦੇ ਹਾਂ ਕਿ ਸਤਿਗੁਰੂ ਜੀ, ਸਗਲ ਦੁਆਰ ਕੋ ਛੱਡ ਕੇ ਗਹਿਓ ਤੁਹਾਰੋ ਦੁਆਰ, ਬਾਹੇ ਗਏ ਕੀ ਲਾਜ ਰਸ ਗੋਬਿੰਦ ਦਾਸ ਤੁਹਾਰ। ਕਿ ਪਾਤਸ਼ਾਹ ਜੀ, ਸਾਰੇ ਦੁਆਰਿਆਂ ਨੂੰ ਛੱਡ ਕੇ ਤੇਰੇ ਦੁਆਰੇ 'ਤੇ ਆ ਕੇ ਹੁਣ ਝੁਕ ਗਏ ਹਾਂ, ਤੇਰਾ ਦਰ ਮੱਲ ਲਿਆ, ਹੁਣ ਤੇਰੇ ਦਰ ਤੋਂ ਬਿਨਾਂ ਨਹੀਂ ਕਿਤੇ ਜਾਣਾ। ਇਹ ਭਾਵਨਾ ਰੱਖ ਕੇ ਕਿਸੇ ਗੁਰੂ ਪੀਰ ਦੀ ਚਾਕਰੀ ਕਰਨੀ ਹੈ, ਗੁਰੂ ਸਾਹਿਬ ਦੇ ਅੱਗੇ ਆ ਕੇ ਇਹ ਅਰਦਾਸ ਕਰਨੀ ਕਿ ਪਾਤਸ਼ਾਹ ਜੀ, ਹੁਣ ਤੇਰੇ ਦਰ ਨੂੰ ਛੱਡ ਕੇ ਨਹੀਂ ਜਾਣਾ।
ਹੁਣ ਜੇ ਸਾਡੇ ਮਨ ਦੀ ਟੇਕ ਹੀ ਨਹੀਂ ਇੱਕ ਜਗ੍ਹਾ ਹੈਗੀ, ਸਾਡਾ ਭਰੋਸਾ ਹੀ ਇੱਕ ਜਗ੍ਹਾ ਨਹੀਂ ਹੈਗਾ, ਤੇ ਕੀ ਅਸੀਂ ਕੀ ਸੋਚਦੇ ਹਾਂ ਕਿ ਸਾਡੀ ਪੜ੍ਹੀ ਹੋਈ ਗੁਰਬਾਣੀ ਕਿਸੇ ਥਾਂ ਪਏਗੀ, ਸਾਡੀ ਅਰਦਾਸ ਪ੍ਰਵਾਨ ਹੋਏਗੀ, ਕੋਈ ਸਾਡੀ ਰੱਖਿਆ ਕਰੇਗਾ, ਕੋਈ ਸਾਡੀ ਲਾਜ ਪੱਤ ਰੱਖੇਗਾ? ਨਹੀਂ। ਟੇਕ ਇੱਕ 'ਤੇ ਰੱਖਣੀ ਹੈ। ਇਹ ਜ਼ਿੰਦਗੀ ਦੇ ਵਿੱਚ ਜਿਹੜੇ ਮਾੜੇ ਸਮੇਂ ਨੇ, ਦੁੱਖ ਨੇ, ਸੁੱਖ ਨੇ, ਆਉਂਦੇ ਜਾਂਦੇ ਰਹਿੰਦੇ ਨੇ। ਇਹ ਮਰਦਾਂ 'ਤੇ ਹੀ ਮਾੜੇ ਸਮੇਂ, ਔਖੇ ਸਮੇਂ ਆਉਂਦੇ ਰਹਿੰਦੇ ਨੇ। ਜਿਹੜਾ ਗੁਰੂ ਕਾ ਸਿੱਖ ਹੈ ਉਹ ਮਰਦ ਹੈ, ਅਸਲ ਮਰਦ ਹੈ। ਜਿਹੜਾ ਜੀਵਨ ਆਪਣਾ ਗੁਰੂ ਦੀ ਬਾਣੀ ਦੇ ਅਨੁਸਾਰ ਢਾਲਦਾ ਹੈ, ਜਿਉਂਦਾ ਹੈ, ਉਹ ਅਸਲ ਮਰਦ ਹੈ। ਉਹ ਇਹਨਾਂ ਛੋਟੀਆਂ ਮੋਟੀਆਂ ਘਟਨਾਵਾਂ ਤੋਂ ਡਰਦਾ ਨਹੀਂ, ਡੋਲਦਾ ਨਹੀਂ। ਅਸਲ ਇਨਸਾਨ ਹੀ ਉਹ ਹੈ ਜਿਹੜਾ ਆਪਣੇ ਜੀਵਨ ਨੂੰ ਗੁਰਬਾਣੀ ਦੇ ਅਕੋਰਡਿੰਗ ਢਾਲੇ, ਜਿਹੜਾ ਦੁੱਖਾਂ ਦੇ ਵਿੱਚ ਜ਼ਿਆਦਾ ਦੁਖੀ ਨਾ ਹੋਵੇ, ਸੁੱਖਾਂ ਦੇ ਵਿੱਚ ਜ਼ਿਆਦਾ ਖੁਸ਼ ਨਾ ਹੋਵੇ, ਕਿਉਂਕਿ ਉਹਨੂੰ ਬੈਲੈਂਸ ਕਰਨਾ ਆਉਣਾ ਚਾਹੀਦਾ ਹੈ। ਉਹੀ ਅਸਲ ਮਨੁੱਖ ਹੈ, ਅਸਲ ਗੁਰਸਿੱਖ ਹੈ। ਅਸਲ ਮਨੁੱਖ ਦੀ ਕਿਸੇ ਨੇ ਡੈਫੀਨੇਸ਼ਨ ਦੇਖਣੀ ਹੋਵੇ, ਇੱਕ ਗੁਰਸਿੱਖ ਦਾ ਜੀਵਨ ਦੇਖ ਲਏ। ਸੋ ਇਸ ਚੈਨਲ ਤੋਂ ਅਸੀਂ ਨਿੱਤਾਬੱਧ ਸਾਖੀਆਂ, ਹੱਡਬੀਤੀਆਂ ਸਾਂਝੀਆਂ ਕਰਦੇ ਹਾਂ ਤਾਂ ਜੋ ਕਿਸੇ ਨਾ ਕਿਸੇ ਜੀਵ ਦਾ ਭਲਾ ਹੋਵੇ, ਕੋਈ ਨਾ ਕੋਈ ਟੁੱਟੀ ਹੋਈ ਰੂਹ ਜਿਹੜੀ ਹੈ ਗੁਰੂ ਸਾਹਿਬ ਦੇ ਨਾਲ, ਸ਼ਹੀਦਾਂ ਦੇ ਨਾਲ ਜੁੜੇ। ਕਿਉਂਕਿ ਸਾਧ ਸੰਗਤ ਜੀ, ਹੁਣ ਕਲਯੁੱਗ ਦਾ ਸਮਾਂ ਹੈ, ਵੱਡੇ ਵੱਡੇ ਮੋਰਚੇ ਐਸੇ ਕੰਮ ਜ਼ਿੰਦਗੀ ਦੇ ਵਿੱਚ ਹੋ ਹੀ ਜਾਂਦੇ ਨੇ ਵੀ ਅਸੀਂ ਕਰਨੇ ਚਾਹੁੰਦੇ ਹਾਂ ਕਿ ਉਹ ਸਫਲ ਹੋਣ, ਪਰ ਹੁੰਦੇ ਨਾ ਹੋਣ। ਹੁਣ ਅਸੀਂ ਆਪਣੀ ਜ਼ਿੰਦਗੀ 'ਚ ਵੇਖੀਏ ਵੀ ਕੋਈ ਕੰਮ ਇੱਦਾਂ ਦਾ ਜ਼ਰੂਰ ਸਾਨੂੰ ਦੇਖਣ ਨੂੰ ਮਿਲੇਗਾ, ਬੜੀਆਂ ਕੋਸ਼ਿਸ਼ਾਂ ਕੀਤੀਆਂ, ਫਿਰ ਥੱਕ ਹਾਰ ਕੇ ਅਸੀਂ ਉਹ ਕੰਮ ਛੱਡਤਾ ਵੀ ਇਹ ਸ਼ਾਇਦ ਹੁਣ ਹੋਣਾ ਹੀ ਨਹੀਂ। ਸੋ ਉਹ ਕਾਰਜ ਜਿਹੜੇ ਨੇ ਕਿਵੇਂ ਪੂਰੇ ਹੋਣਗੇ, ਅੜੇ ਹੋਏ ਮੋਰਚੇ ਕਿਵੇਂ ਪੂਰੇ ਹੋਣਗੇ? ਬੜੇ ਪਾਠ ਕਰ ਲਏ ਹੋਣ, ਮੰਦਰਾਂ 'ਚ ਜਾ ਕੇ ਟੱਲ ਖੜਕਾ ਲਏ ਹੋਣ, ਥਾਂ ਥਾਂ 'ਤੇ ਜਾ ਕੇ ਹੱਥ ਵਿਖਾ ਲਏ ਹੋਣ, ਪੀਰਾਂ ਦੀਆਂ ਮਜ਼ਾਰਾਂ 'ਤੇ ਜਾ ਕੇ ਚੌਂਕੀਆਂ ਭਰ ਲਈਆਂ ਹੋਣ, ਕੰਮ ਹੋਵੇ ਹੀ ਨਾ, ਸ਼ਹੀਦਾਂ ਦੇ ਅੱਗੇ ਆ ਕੇ ਪੱਲਾ ਅੱਡ ਲਓ। ਜਿਹੜੇ ਸ਼ਹੀਦ ਸਿੰਘ ਨੇ ਬੜੇ ਡਾਢੇ ਹੁੰਦੇ ਨੇ ਸਾਧ ਸੰਗਤ ਜੀ। ਜਿਹੜਾ ਮੋਰਚਾ, ਜਿਹੜਾ ਕਿੱਲਾ ਕਿਸੇ ਕੋਲ ਨਹੀਂ ਪੁੱਟਿਆ ਜਾਂਦਾ, ਉਹ ਸ਼ਹੀਦ ਸਿੰਘ ਪੁੱਟ ਦਿੰਦੇ ਨੇ। ਹੁਣ ਸ਼ਹੀਦਾਂ ਨੂੰ ਕਿਵੇਂ ਅਰਦਾਸ ਕੀਤੀ ਜਾਵੇ? ਹੁਣ ਕੋਈ ਨਾ ਕੋਈ ਢੰਗ ਤਾਂ ਹੁੰਦਾ ਹੈ ਨਾ ਕਿਸੇ ਨੂੰ ਮਨਾਉਣ ਦਾ। ਕਿਸੇ ਨੂੰ ਹੁਣ ਘਰ ਦੇ ਵਿੱਚ ਜੇ ਪਰਿਵਾਰਕ ਮੈਂਬਰ ਕਿਸੇ ਨੂੰ ਖੁਸ਼ ਕਰਨਾ ਆ, ਸਾਨੂੰ ਪਤਾ ਹੁੰਦਾ ਕਿ ਇਹ ਆਹ ਚੀਜ਼ ਨਾਲ ਖੁਸ਼ ਹੋਏਗਾ। ਜੇ ਮੈਂ ਆਪਣੀ ਮੰਮਾ ਨੂੰ ਠੀਕ ਖੁਸ਼ ਕਰਨਾ ਆ, ਆਪਾਂ ਇਸ ਚੀਜ਼ ਨਾਲ ਕਰ ਸਕਦੇ ਹਾਂ ਖੁਸ਼, ਇੱਦਾਂ ਖੁਸ਼ ਹੋਊਗੀ ਮੇਰੀ ਮਾਂ, ਮੇਰਾ ਪਿਤਾ ਇੱਦਾਂ ਖੁਸ਼ ਹੋਏਗਾ, ਸਾਰਿਆਂ ਨੂੰ ਪਤਾ ਹੁੰਦਾ। ਹੁਣ ਸ਼ਹੀਦਾਂ ਨੂੰ ਖੁਸ਼ ਕਰਨ ਦਾ ਵੀ ਤਾਂ ਕੋਈ ਨਾ ਕੋਈ ਢੰਗ, ਕੋਈ ਤਰੀਕਾ ਹੋਣਾ ਚਾਹੀਦਾ ਹੋਏਗਾ। ਉਹ ਕੀ ਢੰਗ ਹੈ? ਸ਼ਹੀਦ ਸਿੰਘ ਖੁਸ਼ ਹੁੰਦੇ ਨੇ ਬਾਣੀ ਪੜ੍ਹਨ ਵਾਲੇ ਸਿੰਘਾਂ 'ਤੇ, ਜਿਹੜੇ ਅੰਮ੍ਰਿਤ ਵੇਲੇ ਜਾਗਦੇ ਨੇ, ਬਾਣੀ ਦਾ ਪਹਿਰਾ ਲਾਉਂਦੇ ਨੇ, ਉਹਨਾਂ ਦੇ ਸ਼ਹੀਦ ਸਿੰਘ ਬੜੇ ਖੁਸ਼ ਹੁੰਦੇ ਨੇ। ਜਿਹੜਾ ਦਸਮ ਬਾਣੀ ਦਾ ਜਾਪ ਕਰਦੇ ਨੇ। ਹੁਣ ਜਿਹੜੇ ਜਾਪ ਤਾਂ ਅਸੀਂ ਸਾਰੇ ਕਰਦੇ ਹਾਂ, ਬਾਣੀ ਅਸੀਂ ਸਾਰੇ ਪੜ੍ਹਦੇ ਹਾਂ, ਫਿਰ ਸਾਡੇ ਨਾਲ ਕਿਉਂ ਸ਼ਹੀਦੀ ਪਹਿਰੇ ਨਹੀਂ ਲੱਗਦੇ? ਕੋਈ ਨਾ ਕੋਈ ਘਾਟ ਤਾਂ ਹੋਏਗੀ ਨਾ। ਕਿਉਂ? ਕਿਉਂਕਿ ਅਸੀਂ ਮਰਿਆਦਾ ਦੇ ਵਿੱਚ ਰਹਿ ਕੇ ਬਾਣੀ ਨਹੀਂ ਪੜ੍ਹਦੇ।
ਉਹੀ ਬਿਸਤਰੇ 'ਤੇ ਅਸੀਂ ਸੁੱਤੇ ਉੱਠੇ ਹੁੰਦੇ ਹਾਂ, ਉੱਥੇ ਹੀ ਲੰਮੇ ਪੈ ਕੇ ਜਾਂ ਬੈਠ ਕੇ ਅਸੀਂ ਪਾਠ ਕਰ ਰਹੇ ਹੁੰਦੇ ਹਾਂ। ਕੀ ਸਾਡਾ ਉਹ ਮਰਿਆਦਾ ਹੈ? ਬਾਣੀ ਹੈ ਸੁਚਮਤਾ ਭਾਲਦੀ ਹੈ। ਜਦੋਂ ਅਸੀਂ ਹੱਥ ਦੇ ਵਿੱਚ ਗੁਟਕਾ ਸਾਹਿਬ ਫੜ ਲਿਆ, ਸਮਝ ਲਓ ਕਿ ਗੁਰੂ ਸਾਹਿਬ ਸਾਡੇ ਨਾਲ ਬੈਠੇ ਨੇ। ਕਿ ਗੁਰੂ ਸਾਹਿਬ ਨੂੰ ਅਸੀਂ ਉਸੇ ਬਿਸਤਰੇ 'ਤੇ ਬਿਠਾ ਸਕਦੇ ਹਾਂ ਜਿੱਥੇ ਅਸੀਂ ਆਪ ਸੁੱਤੇ ਉੱਠੇ ਹਾਂ? ਕਿਉਂ ਨਹੀਂ? ਸਾਧ ਸੰਗਤ ਜੀ, ਸੁਚਮਤਾ ਦੇ ਨਾਲ ਸੁੱਚੇ ਵਸਤਰ ਵਿਛਾ ਕੇ ਫਿਰ ਬਾਣੀ ਦਾ ਜਾਪ ਕਰਨਾ। ਹਾਂ, ਕੰਮ ਕਰਦਿਆਂ ਉੱਦਾਂ ਅਸੀਂ ਸਿਮਰਨ, ਬੰਦਗੀ, ਭਜਨ ਜਿੰਨਾ ਮਰਜ਼ੀ ਕਰੀਏ ਤੁਰਦੇ ਫਿਰਦੇ, ਪਰ ਜਿਹੜਾ ਨੇਮ ਦੇ ਅਕੋਰਡਿੰਗ ਗੁਰਬਾਣੀ ਪੜ੍ਹਨੀ ਹੈ, ਮਰਿਆਦਾ ਦੇ ਵਿੱਚ ਰਹਿ ਕੇ ਬਾਣੀ ਪੜ੍ਹਨੀ, ਉਹਦਾ ਵਧੇਰੇ ਲਾਭ ਪ੍ਰਾਪਤ ਹੁੰਦਾ ਹੈ। ਦੁੱਖਾਂ ਕਸ਼ਟਾਂ ਦਾ, ਔਖੀਆਂ ਔਖੀਆਂ ਮੁਸੀਬਤਾਂ ਦਾ ਪਾਤਸ਼ਾਹ ਜੀ ਫਿਰ ਨਾਸ਼ ਕਰਦੇ ਨੇ, ਨਾਸ਼ ਕਰਦੇ ਨੇ। ਸੋ ਇੱਦਾਂ ਬਾਣੀ ਪੜ੍ਹੀਏ, ਜ਼ਰੂਰ ਸ਼ਹੀਦੀ ਪਹਿਰੇ ਸਾਡੇ ਨਾਲ ਲੱਗਣਗੇ। ਹੁਣ ਸ਼ਹੀਦੀ ਪਹਿਰੇ ਸ਼ਹੀਦਾਂ ਨੂੰ ਖੁਸ਼ ਕਰਨ ਦਾ ਇੱਕ ਤਰੀਕਾ ਤਾਂ ਹੈ ਕਿ ਨੇਮ ਦੇ ਅਕੋਰਡਿੰਗ ਮਰਿਆਦਾ ਦੇ ਵਿੱਚ ਰਹਿ ਕੇ ਬਾਣੀ ਪੜ੍ਹੀ ਜਾਵੇ। ਹੁਣ ਹੋਰ ਕੀ ਢੰਗ ਹੈ? ਸ਼ਹੀਦੀ ਦੇਗਾਂ ਕਰਾਉਣੀਆਂ। ਜਿਵੇਂ ਗੁਰੂ ਪਾਤਸ਼ਾਹ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਜਦੋਂ ਅਸੀਂ ਦਰਸ਼ਨ ਕਰਨ ਜਾਂਦੇ ਹਾਂ, ਅਸੀਂ ਕੜਾਹ ਪ੍ਰਸ਼ਾਦ ਦੀ ਦੇਗ ਲੈ ਕੇ ਜਾਂਦੇ ਹਾਂ, ਭੋਗ ਲਵਾਉਂਦੇ ਹਾਂ। ਦੋ ਤਰੀਕੇ ਦੇ ਪ੍ਰਸ਼ਾਦ ਨੇ, ਕੜਾਹ ਪ੍ਰਸ਼ਾਦ ਅਤੇ ਸ਼ਹੀਦੀ ਦੇਗਾਂ ਦਾ ਪ੍ਰਸ਼ਾਦ। ਹੁਣ ਸ਼ਹੀਦੀ ਦੇਗ ਜਿਹੜੀ ਉਹ ਸ਼ਹੀਦਾਂ ਨੂੰ ਭੋਗ ਲੱਗਦਾ ਸਾਧ ਸੰਗਤ ਜੀ। ਸੋ ਸ਼ਹੀਦੀ ਦੇਗ ਕਰਵਾਈਏ ਫਿਰ ਵੀ ਸ਼ਹੀਦ ਖੁਸ਼ ਹੁੰਦੇ ਨੇ। ਬਾਣੀ ਦੇ ਜਾਪ ਕਰੀਏ ਸ਼ਹੀਦ ਖੁਸ਼ ਹੁੰਦੇ ਨੇ। ਜੇ ਗੁਰੂ ਸਾਹਿਬ ਦੀ ਵਡਿਆਈ ਕਰੀਏ, ਗੁਰੂ ਸਾਹਿਬ ਨੂੰ ਧੰਨ ਕਹੀਏ, ਸ਼ਹੀਦਾਂ ਦੀ ਖੁਸ਼ੀ ਮਿਲਦੀ ਹੈ। ਸੋ ਸ਼ਹੀਦਾਂ ਨੂੰ ਖੁਸ਼ ਕਰਨਾ ਬੜਾ ਸੌਖਾ ਹੈ, ਸੌਖਾ ਹੈ, ਪਰ ਅਸੀਂ ਔਖਾ ਬਣਾ ਲੈਂਦੇ ਹਾਂ, ਕਿਉਂਕਿ ਅਸੀਂ ਮਰਿਆਦਾ 'ਚ ਰਹਿਣਾ ਪਸੰਦ ਨਹੀਂ ਕਰਦੇ। ਜਦੋਂ ਕੋਈ ਚੀਜ਼ ਮਰਿਆਦਾ ਤੋਂ ਬਾਹਰ ਹੋ ਜਾਂਦੀ ਹੈ ਨਾ, ਉਹ ਚੀਜ਼ ਸਹੀ ਹੁੰਦਿਆਂ ਹੋਇਆਂ ਵੀ ਗਲਤ ਸਾਬਿਤ ਹੋ ਜਾਂਦੀ ਹੈ। ਮਰਿਆਦਾ ਦੇ ਵਿੱਚ ਰਹਿ ਕੇ ਹੀ ਕੀਤੀ ਹੋਈ ਚੀਜ਼ ਜਿਹੜੀ ਆ ਉਹ ਫਿਰ ਲਾਭ ਪ੍ਰਾਪਤ ਹੁੰਦਾ ਹੈ। ਬਾਣੀ ਮਰਿਆਦਾ ਦੇ ਵਿੱਚ ਰਹਿ ਕੇ ਪੜ੍ਹਨੀ ਹੈ। ਸੋ ਸਾਧ ਸੰਗਤ ਜੀ, ਹੁਣ ਸ਼ਹੀਦੀ ਪਹਿਰਿਆਂ ਦੀ ਇੱਕ ਨਿਸ਼ਾਨੀ ਹੈ ਕਿ ਜਿੱਥੇ ਸ਼ਹੀਦੀ ਪਹਿਰਾ ਹੁੰਦਾ ਨਾ, ਉੱਥੋਂ ਇੱਕ ਅਲੱਗ ਜਿਹੀ ਸੁਗੰਧੀ ਆਉਂਦੀ ਹੈ। ਇੱਦਾਂ ਦੀ ਸਮੈਲ ਜਿਹੜੀ ਕਿਤੇ ਅਸੀਂ ਸੁੰਘੀ ਨਹੀਂ ਹੁੰਦੀ, ਇੱਦਾਂ ਦੀ ਸੁਗੰਧ ਆਉਂਦੀ ਹੈ। ਅਤੇ ਬਾਕੀ ਜਿੱਥੇ ਸ਼ਹੀਦੀ ਜੋਤ ਲੱਗਦੀ ਹੈ, ਸ਼ਹੀਦਾਂ ਦੇ ਨਾਮ ਦੀ ਜੋਤ ਲੱਗਦੀ, ਸ਼ਹੀਦੀ ਪਹਿਰਾ ਉੱਥੇ ਹੰਡਰਡ ਵਨ ਪਰਸੈਂਟ ਹੁੰਦਾ ਹੈ। ਬਾਕੀ ਇਹ ਕਿ ਸ਼ਹੀਦਾਂ ਨੂੰ ਅਸੀਂ ਆਪਣੇ ਦਾਸ ਨਾ ਸਮਝੀਏ ਕਿ ਅਸੀਂ ਹੁਕਮ ਕਰੀਏ ਸ਼ਹੀਦ ਉਹ ਕੰਮ ਕਰੀ ਜਾਣ। ਅਸੀਂ ਦਾਸ ਹਾਂ, ਸ਼ਹੀਦਾਂ ਦੇ ਅੱਗੇ ਬੇਨਤੀਆਂ ਕਰਨੀਆਂ ਨੇ ਪਾਤਸ਼ਾਹ ਜੀ ਦੇ ਅੱਗੇ ਕਿ ਪਾਤਸ਼ਾਹ ਜੀ ਤੁਹਾਡੇ ਬੱਚੇ ਹਾਂ, ਮਿਹਰ ਕਰੋ, ਇਹ ਕਾਰਜ ਸਾਡਾ ਪੂਰਾ ਕਰੋ, ਤੁਹਾਡੇ ਤੋਂ ਬਿਨਾਂ ਕੋਈ ਕਰ ਨਹੀਂ ਸਕਦਾ। ਬੇਨਤੀਆਂ ਕਰਨੀਆਂ, ਹੁਕਮ ਨਹੀਂ। ਅਸੀਂ ਹੁਕਮ ਕਰਦੇ ਹਾਂ ਤਾਂ ਕਰਕੇ ਸਾਡੀਆਂ ਅਰਦਾਸਾਂ ਪੂਰੀਆਂ ਨਹੀਂ ਹੁੰਦੀਆਂ। ਸਾਧ ਸੰਗਤ ਜੀ, ਅੱਜ ਜਿਹੜੀ ਹੱਡ ਬੀਤੀ ਅਸੀਂ ਸਾਂਝੀ ਕਰਨ ਲੱਗੇ ਹਾਂ ਆਪ ਸਭ ਦੇ ਨਾਲ। ਸੋ ਇੱਕ ਭੈਣ ਜੋ ਪਟਿਆਲੇ ਦੇ ਏਰੀਏ ਦੇ ਰਹਿਣ ਵਾਲੀ ਹੈ, ਦੂਖ ਨਿਵਾਰਨ ਸਾਹਿਬ ਦੇ ਲਾਗੇ ਉਹਨਾਂ ਦਾ ਘਰ ਹੈ, ਗੁਰਦੁਆਰਾ ਦੂਖ ਨਿਵਾਰਨ ਸਾਹਿਬ। ਸੋ ਉਹ ਭੈਣ ਦੱਸਦੀ ਹੈ ਕਿ ਉਹ ਭੈਣ ਪ੍ਰਾਈਵੇਟ ਜੋਬ ਕਰਦੀ। ਉਹ ਭੈਣ ਕਹਿੰਦੀ ਕਿ ਮੈਂ ਜਦੋਂ ਵੀ ਛੁੱਟੀ ਮੈਨੂੰ ਹੋਣੀ ਜੋਬ ਤੋਂ ਜਾਂ ਸੰਡੇ ਵਾਲੇ ਦਿਨ ਮੈਂ ਦੂਖ ਨਿਵਾਰਨ ਸਾਹਿਬ ਜਾਣਾ, ਉੱਥੇ ਜਾ ਕੇ ਬਾਣੀ ਪੜ੍ਹਨੀ, ਸੇਵਾ ਕਰਨੀ, ਇਹ ਮੇਰੀ ਰੂਟੀਨ ਸੀ। ਉੱਦਾਂ ਨਿਤਨੇਮ ਕਈ ਵਾਰੀ ਹੁੰਦਾ, ਕਈ ਵਾਰੀ ਰਹਿ ਜਾਣਾ, ਪਰ ਪੱਕਾ ਨਿਤਨੇਮ ਨਹੀਂ ਸੀ ਹੁੰਦਾ।
ਉਹ ਭੈਣ ਕਹਿੰਦੀ ਕਿ ਇੱਦਾਂ ਲਾਈਫ ਸਰਕਲ ਚੱਲ ਰਿਹਾ ਸੀ ਮੇਰਾ। ਹੁਣ ਚੱਲਦਿਆਂ ਚੱਲਦਿਆਂ ਕੀ ਹੋਇਆ ਕਿ ਮੇਰੀ ਮੈਰਿਜ ਫਿਕਸ ਹੋ ਗਈ। ਮੈਰਿਜ ਫਿਕਸ ਜਿਹੜੀ ਉਹ ਵੀ ਮੇਰੀ ਪਟਿਆਲੇ 'ਚ ਹੋ ਗਈ, ਦੂਖ ਨਿਵਾਰਨ ਸਾਹਿਬ ਤੋਂ ਥੋੜ੍ਹਾ ਜਿਹਾ ਦੂਰ। ਹੁਣ ਜਿੱਥੇ ਮੇਰੀ ਮੈਰਿਜ ਹੋਈ ਸੀ, ਕਹਿੰਦੀ ਕਿ ਉੱਥੇ ਗੁਰੂ ਉਹਦੇ ਉਸ ਘਰ ਤੋਂ, ਮੇਰੇ ਸਹੁਰੇ ਪਰਿਵਾਰ ਤੋਂ ਜਿਹੜਾ ਗੁਰੂ ਘਰ ਸੀ ਉਹ ਕਾਫੀ ਦੂਰੀ 'ਤੇ ਸੀ। ਇੱਕ ਚੀਜ਼ ਮੈਂ ਜਿਹੜੀ ਸਭ ਤੋਂ ਵੱਧ ਮਿਸ ਕੀਤੀ, ਗੁਰੂ ਘਰ ਨੂੰ ਮਿਸ ਕੀਤਾ ਕਿ ਹੁਣ ਮੈਨੂੰ ਦੂਰ ਜਾਣਾ ਪੈਣਾ ਸੀ। ਸੋ ਭੈਣ ਕਹਿੰਦੀ ਕਿ ਮੈਂ ਗਈ, ਚਲੋ ਫਿਰ ਮੈਂ ਘਰੇ ਬਾਣੀ ਪੜ੍ਹਨੀ ਸ਼ੁਰੂ ਕੀਤੀ। ਕਹਿੰਦੀ ਮੈਂ ਜਦੋਂ ਬਾਣੀ ਪੜ੍ਹਨੀ ਸ਼ੁਰੂ ਕੀਤੀ ਅਤੇ ਜਿਹੜਾ ਮੇਰੇ ਸਹੁਰੇ ਪਰਿਵਾਰ ਸੀ, ਪਤੀ ਤਾਂ ਮੇਰੇ ਠੀਕ ਸੀ, ਉਹਨਾਂ ਨੇ ਮੈਨੂੰ ਕਦੀ ਕਿਸੇ ਕੰਮ ਤੋਂ ਨਹੀਂ ਰੋਕਿਆ, ਪਰ ਜਿਹੜੇ ਕਹਿੰਦੀ ਕਿ ਮੇਰੇ ਬਾਕੀ ਸਹੁਰੇ ਪਰਿਵਾਰ ਸੀ, ਉਹ ਮਾਤਾ ਨੂੰ ਮੰਨਣਾ, ਉਹਨਾਂ ਨੇ ਘਰ 'ਚ ਦੇਵੀ ਦੇਵਤਿਆਂ ਦੀ ਪੂਜਾ ਕਰਨੀ, ਹੋਰ ਵਹਿਮਾਂ ਭਰਮਾਂ 'ਚ ਵਿਸ਼ਵਾਸ ਰੱਖਦੇ ਸੀ, ਪਰ ਉਹ ਮੈਨੂੰ ਬਾਣੀ ਨਹੀਂ ਸੀ ਪੜ੍ਹਨ ਦਿੰਦੇ। ਭੈਣ ਕਹਿੰਦੀ ਕਿ ਮੈਂ ਬਹੁਤ, ਕਿਉਂਕਿ ਮੇਰਾ ਸ਼ੁਰੂ ਤੋਂ ਭਰੋਸਾ ਸੀ ਬਾਣੀ 'ਤੇ, ਅਤੇ ਮੈਨੂੰ ਜੋ ਕੁਛ ਮਿਲਿਆ ਸੀ ਗੁਰਬਾਣੀ ਤੋਂ ਮਿਲਿਆ ਸੀ। ਮਨ ਬੜਾ ਉਦਾਸ ਦੁਖੀ ਹੋਇਆ ਅਤੇ ਕਹਿੰਦੀ ਕਿ ਬੜਾ ਮੈਨੂੰ ਰੋਕਣਾ, ਮੇਰਾ ਫਿਰ ਇੱਦਾਂ ਮੈਨੂੰ ਝਿੜਕਿਆ ਜਾਣਾ, ਮੈਨੂੰ ਹਟਾਇਆ ਜਾਣਾ ਕਿ ਇਸ ਘਰ ਦੇ ਵਿੱਚ ਬਾਣੀ ਨਹੀਂ ਪੜ੍ਹਨੀ, ਗੁਟਕਾ ਸਾਹਿਬ ਨਹੀਂ ਰੱਖਣ ਦੇਣਾ ਤੈਨੂੰ, ਗੁਰੂ ਸਾਹਿਬ ਦੀ ਫੋਟੋ ਨਹੀਂ ਲਾਉਣ ਦੇਣੀ। ਕਹਿੰਦੀ ਬੜਾ ਮਨ ਦੁਖੀ ਹੋਣਾ ਕਿ ਹੁਣ ਮੈਂ ਕੀ ਕਰਾਂ, ਗੁਰੂ ਘਰ ਦੂਰ ਹੈ, ਮੈਂ ਕਿੱਥੇ ਜਾ ਕੇ ਬਾਣੀ ਪੜ੍ਹਾਂ। ਕਹਿੰਦੀ ਕਿ ਮੈਂ ਆਪਣੇ ਪੇਕੇ ਘਰ ਵੀ ਗੱਲ ਕਰਨੀ, ਪਰ ਉਹਨਾਂ ਨੇ ਕਹਿਣਾ ਕਿ ਬੇਟਾ ਤੈਨੂੰ ਹੁਣ ਐਡਜਸਟਮੈਂਟ ਕਰਨੀ ਪੈਣੀ ਆ, ਇੱਦਾਂ ਰਹਿਣਾ ਪੈਣਾ। ਕਹਿੰਦੀ ਕਿ ਫਿਰ ਮੈਂ ਹੋਰ ਕਿਹਦੇ ਅੱਗੇ ਤਰਲਾ ਕਰਦੀ। ਫਿਰ ਕਹਿੰਦੀ ਮੈਂ ਗੁਰੂ ਸਾਹਿਬ ਦੇ ਅੱਗੇ ਹੀ ਸਪੈਸ਼ਲ ਗਈ ਛੁੱਟੀ ਵਾਲੇ ਦਿਨ ਦੁੱਖ ਨਿਵਾਰਨ ਸਾਹਿਬ, ਉੱਥੇ ਜਾ ਕੇ ਮਹਾਰਾਜ ਦੇ ਅੱਗੇ ਤਰਲਾ ਕੀਤਾ ਕਿ ਗੁਰੂ ਸਾਹਿਬ ਜੀ ਕਿਰਪਾ ਕਰੋ, ਬਾਣੀ ਪੜ੍ਹਨਾ ਚਾਹੁੰਦੀ ਹਾਂ ਪਰ ਬਾਣੀ ਪੜ੍ਹਨ ਨਹੀਂ ਦਿੱਤੀ ਜਾ ਰਹੀ। ਮੈਂ ਸਾਰਿਆਂ ਨੂੰ ਖੁਸ਼ ਕਰਨਾ ਚਾਹੁੰਦੀ ਹਾਂ ਪਰ ਮੈਂ ਖੁਦ ਹੀ ਖੁਸ਼ ਨਹੀਂ ਰਹਿ ਪਾ ਰਹੀ, ਕੀ ਮਿਹਰ ਕਰੋ ਕਿ ਮੈਨੂੰ ਵਧੀਆ ਸਕੂਨ ਭਰੀ ਜ਼ਿੰਦਗੀ ਬਖਸ਼ੋ ਕਿ ਮੈਂ ਤੁਹਾਡਾ ਨਾਮ ਬਾਣੀ ਸਿਮਰਨ ਭਜਨ ਕਰ ਸਕਾਂ। ਸੋ ਭੈਣ ਕਹਿੰਦੀ ਕਿ ਇੱਦਾਂ ਸਮਾਂ ਲੰਘਦਾ ਗਿਆ ਥੋੜ੍ਹਾ ਥੋੜ੍ਹਾ। ਕਹਿੰਦੀ ਕਿ ਸਾਡਾ ਸਹੁਰੇ ਪਰਿਵਾਰ ਦੇ ਵਿੱਚ ਕਾਰੋਬਾਰ ਵਧੀਆ ਸੀ, ਵਧੀਆ ਜੋਬ ਕਰਦੇ ਸੀ। ਕਹਿੰਦੇ ਕਿ ਕੀ ਹੋਇਆ, ਨੁਕਸਾਨ ਹੋਣੇ ਸ਼ੁਰੂ ਹੋ ਗਏ। ਮੇਰੇ ਪਤੀ ਜਿਹੜੇ ਸੀ ਉਹਨਾਂ ਦੀ ਜੋਬ ਛੁੱਟ ਗਈ ਅਤੇ ਹੋਰ ਵੀ ਕਾਫੀ ਨੁਕਸਾਨ ਹੋ ਗਏ। ਸਾਡਾ ਘਰ ਸੀ ਜਿਹੜਾ, ਉਹ ਘਰ ਹੀ ਸਾਡੇ ਕੋਲ ਰਹਿ ਗਿਆ। ਬਾਕੀ ਕਹਿੰਦੇ ਕਿ ਕਰਜ਼ਾ ਚੁੱਕ ਚੁੱਕ ਕੇ ਬਿਜ਼ਨਸ ਸ਼ੁਰੂ ਕਰਨ ਦੀ ਕੋਸ਼ਿਸ਼ ਕੀਤੀ, ਪਰ ਬਿਜ਼ਨਸ ਵੀ ਚੱਲਿਆ ਨਾ, ਸਗੋਂ ਹੋਰ ਕਰਜ਼ਾ ਚੜ੍ਹ ਗਿਆ। ਕਾਫੀ ਮਨ ਉਦਾਸ, ਚਿੰਤਤ ਕਿ ਹੁਣ ਕੀ ਕੀਤਾ ਜਾਵੇ, ਕੋਈ ਸਮਝ ਨਾ ਆਵੇ। ਕਹਿੰਦੇ ਕਿ ਮੈਂ ਬਾਣੀ ਪੜ੍ਹਨੀ ਅਤੇ ਮੈਂ ਕਹਿੰਦੀ ਕਿ ਆਪਣੇ ਸਹੁਰੇ ਪਰਿਵਾਰ ਵਿੱਚ ਸਭ ਨੂੰ ਸਮਝਾਉਣਾ ਕਿ ਤੁਸੀਂ ਗੁਰੂ ਸਾਹਿਬ ਦੇ ਲੜ ਲੱਗ ਜਾਓ, ਬਾਣੀ ਪੜ੍ਹਿਆ ਕਰੋ। ਤੁਸੀਂ ਮੈਨੂੰ ਇਸ ਚੀਜ਼ ਤੋਂ ਰੋਕਦੇ ਹੋ, ਪਰ ਇਸ ਚੀਜ਼ ਦੇ ਵਿੱਚ ਭਲਾ ਹੈ। ਜੇ ਤੁਸੀਂ ਬਾਣੀ ਪੜ੍ਹੋਗੇ, ਗੁਰੂ ਸਾਹਿਬ ਦੇ ਲੜ ਲੱਗੋਗੇ। ਸਾਰੇ ਧਰਮ ਸਤਿਕਾਰਯੋਗ ਨੇ, ਪਰ ਜਿਹੜਾ ਸਿੱਖ ਹੋ ਕੇ ਸਿੱਖਾਂ ਦਾ ਨਹੀਂ ਬਣਿਆ, ਉਹ ਕਿਸੇ ਦਾ ਸ ਨਹੀਂ ਹੋ ਸਕਦਾ, ਕਿਸੇ ਦਾ ਸਖਾ ਨਹੀਂ ਹੋ ਸਕਦਾ। ਸੋ ਭੈਣ ਕਹਿੰਦੀ ਕਿ ਮੈਂ ਸਾਰਿਆਂ ਨੂੰ ਸਮਝਾਇਆ ਕਿ ਤੁਸੀਂ ਬਾਣੀ ਪੜ੍ਹਿਆ ਕਰੋ। ਕਹਿੰਦੀ ਕੋਈ ਨਹੀਂ ਸਮਝਿਆ। ਇੱਕ ਮੇਰਾ ਪਤੀ ਸੀ ਜਿਹੜਾ ਮੇਰੇ ਨਾਲ ਸੀ, ਬਾਕੀ ਸਾਰੇ ਮੇਰੇ ਖਿਲਾਫ।
ਕਹਿੰਦੇ ਕਿ ਮੈਂ ਆਪਣੇ ਪਤੀ ਨੂੰ ਲੈ ਕੇ ਨਾਲ ਦੁੱਖ ਨਿਵਾਰਨ ਸਾਹਿਬ ਜਾਣਾ, ਬਾਣੀ ਪੜ੍ਹਨੀ, ਇੱਦਾਂ ਉੱਥੇ ਜਾ ਕੇ ਅਰਦਾਸ ਬੇਨਤੀਆਂ ਕਰਨੀਆਂ, ਬਾਣੀ ਪੜ੍ਹੀ, ਚਲੋ ਸਾਨੂੰ ਸਕੂਨ ਮਿਲਣਾ, ਬੜਾ ਹੌਸਲਾ ਮਿਲਣਾ ਕਿ ਅਸੀਂ ਇਕੱਲੇ ਨਹੀਂ ਹਾਂ, ਸਾਡੇ ਨਾਲ ਗੁਰੂ ਸਾਹਿਬ ਹੈਗੇ ਨੇ। ਸੋ ਕਹਿੰਦੀ ਕਿ ਇੱਦਾਂ ਅਸੀਂ ਜ਼ਿੰਦਗੀ ਜਿਹੜੀ ਆ ਮਤਲਬ ਕੋਸ਼ਿਸ਼ਾਂ ਕਰਨੀਆਂ ਸ਼ੁਰੂ ਕੀਤੀਆਂ, ਮਿਹਨਤ ਵੱਧ ਮਿਹਨਤ ਕਰਨੀ ਸ਼ੁਰੂ ਕੀਤੀ ਵੀ ਕਿਸੇ ਨਾ ਕਿਸੇ ਤਰੀਕੇ ਸਾਡੇ ਜਿਹੜੇ ਕਾਰਜ ਮਹਾਰਾਜ ਰਾਸ ਕਰਨ। ਫਿਰ ਕਹਿੰਦੇ ਕਿ ਇੱਦਾਂ ਹੀ ਕਹਿੰਦੇ ਕਿ ਮੇਰੀ ਇੱਕ ਫਰੈਂਡ ਮਿਲਦੀ ਹੈ ਮੈਨੂੰ ਦੁੱਖ ਨਿਵਾਰਨ ਸਾਹਿਬ ਹੀ ਸੇਵਾ ਕਰ ਰਹੀ ਹੁੰਦੀ ਆ, ਉਹ ਝਾੜੂ ਫੇਰ ਰਹੀ ਹੁੰਦੀ ਆ ਅਤੇ ਉਹ ਮੈਨੂੰ ਮਿਲਦੀ ਆ ਅਤੇ ਉਹਨੂੰ ਮੈਂ ਸਾਰੀ ਆਪਣਾ, ਮੈਨੂੰ ਪੁੱਛਦੀ ਹਾਲ ਚਾਲ ਅਤੇ ਮੈਂ ਸਾਰੀ ਆਪਣੀ ਘਟਨਾ ਦੱਸਦੀ ਹਾਂ ਕਿ ਇੱਦਾਂ ਮੇਰੀ ਲਾਈਫ ਦੇ ਵਿੱਚ ਚੱਲ ਰਿਹਾ ਆ। ਕਹਿੰਦੇ ਕਿ ਉਹ ਮੈਨੂੰ ਕਹਿੰਦੀ ਕਿ ਮੈਂ ਬੜੇ ਭਿਆਨਕ ਸਮੇਂ 'ਚੋਂ ਗੁਜ਼ਰ ਗਈ ਹਾਂ, ਪਰ ਮੇ ਮੇਰਾ ਜਿਹੜਾ ਆਸਰਾ ਬਣਿਆ ਆ ਉਹ ਸ਼ਹੀਦ ਸਿੰਘ ਬਣੇ ਨੇ ਆਸਰਾ। ਉਹ ਭੈਣ ਕਹਿੰਦੀ ਕਿ ਮੈਂ ਬਾਬਾ ਦੀਪ ਸਿੰਘ ਜੀ ਨੂੰ YouTube ਦੇ ਰਾਹੀਂ ਜਾਣਿਆ, ਸੁਣਿਆ ਸੀ ਬਾਬਾ ਦੀਪ ਸਿੰਘ ਜੀ ਸਿਰ ਧੜ ਨੂੰ ਜੁਦਾ ਹੋਇਆ, ਪਰ ਕਹਿੰਦੀ ਜਿਹੜਾ ਜ਼ਿਆਦਾ ਜਾਣਿਆ ਮੈਂ YouTube ਦੇ ਜ਼ਰੀਏ ਜਾਣਿਆ। ਅਤੇ ਕਹਿੰਦੀ ਕਿ ਮੈਂ ਚੁਪਹਿਰਾ ਸਾਹਿਬ ਦੀ ਹਾਜ਼ਰੀ ਭਰਨੀ ਸ਼ੁਰੂ ਕੀਤੀ ਸੀ ਅਤੇ ਉਸ ਤੋਂ ਬਾਅਦ ਜਿਹੜਾ ਮੈਂ ਨਰਕ ਭਰੀ ਜ਼ਿੰਦਗੀ ਸੀ, ਗੁਰੂ ਸਾਹਿਬ ਨੇ ਮੈਨੂੰ ਵਧੀਆ ਰਸਤੇ ਪਾਇਆ ਅਤੇ ਮੇਰੀ ਵਧੀਆ ਜ਼ਿੰਦਗੀ ਬਣੀ। ਅਤੇ ਉਹ ਭੈਣ ਕਹਿੰਦੀ ਕਿ ਮੈਂ ਹੁਣ ਸੇਵਾ ਕਰਦੀ ਹਾਂ, ਬਾਣੀ ਪੜ੍ਹਦੀ ਹਾਂ ਅਤੇ ਜਦੋਂ ਮੇਰਾ ਟਾਈਮ ਲੱਗਦਾ ਮੈਂ ਸੇਵਾ ਜ਼ਰੂਰ ਕਰਦੀ ਹਾਂ। ਅਤੇ ਕਹਿੰਦੀ ਕਿ ਉਹਨਾਂ ਨੇ ਮੈਨੂੰ ਬਾਬਾ ਦੀਪ ਸਿੰਘ ਬਾਰੇ ਦੱਸਿਆ ਅਤੇ ਮੈਨੂੰ ਕਿਹਾ ਕਿ ਤੁਸੀਂ ਵੀ ਜਾ ਕੇ YouTube 'ਤੇ ਦੇਖਿਓ ਅਤੇ ਜ਼ਰੂਰ ਬਾਬਾ ਦੀਪ ਸਿੰਘ ਜੀ ਦੇ ਲੜ ਲੱਗ ਜਾਓ, ਤੁਹਾਡੇ ਸਾਰੇ ਕਾਰਜ ਜਿਹੜੇ ਰਾਸ ਹੋ ਜਾਣਗੇ। ਕਿ ਗੁਰੂ ਸਾਹਿਬ ਦੇ ਅੱਗੇ ਅਰਜ਼ੀ ਲਾਉਣੀ ਚਾਹੁੰਦੇ ਹੋ ਅਤੇ ਸ਼ਹੀਦਾਂ ਨੂੰ ਵਿਚੋਲਾ ਬਣਾ ਲਓ, ਸ਼ਹੀਦ ਸਿੰਘ ਵਿਚੋਲਾ ਬਣ ਜਾਣ ਅਤੇ ਵੱਡੇ ਹੋਏ ਵੱਡੇ ਵੱਡੇ ਅੜੇ ਹੋਏ ਕਾਰਜ ਜਿਹੜੇ ਸ਼ਹੀਦ ਪੂਰਾ ਕਰ ਦਿੰਦੇ ਨੇ। ਸੋ ਭੈਣ ਕਹਿੰਦੀ ਕਿ ਇੱਦਾਂ ਫਿਰ ਮੈਂ ਘਰ ਗਈ ਘਰ ਗਈ ਜਦੋਂ ਮੇਰੀ ਫਰੈਂਡ ਨੇ ਮੈਨੂੰ ਦੱਸਿਆ, ਮੈਂ ਉੱਦਾਂ ਜਾ ਕੇ ਸਰਚ ਕੀਤਾ ਚੁਪਹਿਰਾ ਸਾਹਿਬ ਬਾਰੇ, ਕਾਫੀ ਵੀਡੀਓਜ਼ ਆਈਆਂ ਅਤੇ ਜਦੋਂ ਲੋਕਾਂ ਦੀਆਂ ਹੱਡਬੀਤੀਆਂ ਵੀ ਸਾਹਮਣੇ ਆਈਆਂ, ਲੋਕ ਬੋਲ ਰਹੇ ਨੇ, ਸੰਗਤ ਬੋਲ ਰਹੀ ਹੈ ਕਿ ਸਾਡਾ ਇੱਦਾਂ ਹੋਇਆ, ਇੱਦਾਂ ਭਲਾ ਹੋਇਆ। ਕਹਿੰਦੀ ਮੇਰਾ ਵੀ ਭਰੋਸਾ ਵਧਿਆ ਕਿ ਸਾਡਾ ਆਪਾਂ ਕਿਹੜਾ ਵੀ ਮੈਂ ਆਪਾਂ ਵੀ ਗੁਰੂ ਸਾਹਿਬ 'ਤੇ ਭਰੋਸਾ ਰੱਖਦੇ ਹਾਂ, ਸਾਡਾ ਕਿਉਂ ਨਹੀਂ ਮਹਾਰਾਜ ਚੰਗਾ ਕਰਨਗੇ, ਬਾਬਾ ਦੀਪ ਸਿੰਘ ਕਿਉਂ ਨਹੀਂ ਚੰਗਾ ਕਰਨਗੇ। ਕਹਿੰਦੇ ਕਿ ਉੱਥੇ ਮੈਂ ਅਰਦਾਸ ਕਰਤੀ ਕਿ ਬਾਬਾ ਜੀ ਕਿਰਪਾ ਕਰੋ ਵੀ ਮੈਂ ਚੁਪਹਿਰਾ ਸਾਹਿਬ ਦੀ ਹਾਜ਼ਰੀ ਭਰਾਂਗੀ, ਮੇਰੇ 'ਤੇ ਮਿਹਰ ਭਰਿਆ ਹੱਥ ਰੱਖਿਓ, ਤੁਸੀਂ ਆਪ ਇਹ ਸੇਵਾ ਲੈਣੀ। ਉਹ ਭੈਣ ਕਹਿੰਦੀ ਕਿ ਮੈਂ ਚੁਪਹਿਰਾ ਸਾਹਿਬ ਦੀ ਹਾਜ਼ਰੀ ਭਰਨੀ ਸ਼ੁਰੂ ਕਰਤੀ ਘਰੋਂ ਹੀ, ਘਰੋਂ ਹਾਜ਼ਰੀ ਕਰਤੀ, ਭਾਵੇਂ ਕਿ ਮੇਰੇ ਸਹੁਰਾ ਪਰਿਵਾਰ ਮੇਰੇ ਖਿਲਾਫ ਸੀ, ਪਰ ਮੈਂ ਬਾਣੀ ਪੜ੍ਹਦੀ ਰਹੀ ਕਿਉਂਕਿ ਪਤੀ ਮੇਰੇ ਨਾਲ ਸੀ, ਉਹਨਾਂ ਨੇ ਮੇਰਾ ਪੂਰਾ ਸਾਥ ਦਿੱਤਾ। ਬਾਣੀ ਪੜ੍ਹਦੀ ਰਹੀ, ਚੁਪਹਿਰਾ ਸਾਹਿਬ ਦੀ ਹਾਜ਼ਰੀ ਭਰਦੀ ਰਹੀ, ਖੁੱਲ੍ਹੇ ਚੁਪਹਿਰੇ ਕੱਟੇ। ਕਹਿੰਦੇ ਕਿ ਗਿਆਰ੍ਹਵਾਂ ਚੁਪਹਿਰਾ ਜਦੋਂ ਮੈਂ ਕੱਟਿਆ ਅਤੇ ਜਿਹੜੀ ਮੇਰੀ ਸੱਸ ਸੀ ਬਹੁਤ ਜ਼ਿਆਦਾ ਬਿਮਾਰ ਹੋ ਗਈ, ਕਾਫੀ ਜ਼ਿਆਦਾ ਬਿਮਾਰ ਹੋ ਗਈ, ਐਡਮਿਟ ਕਰਵਾਉਣਾ ਪਿਆ, ਕਾਫੀ ਖਰਚਾ ਲੱਗ ਗਿਆ ਉਹਦੇ 'ਤੇ। ਅਤੇ ਕਹਿੰਦੇ ਕਿ ਮੈਨੂੰ ਫਿਰ ਸੁਣਨ ਨੂੰ ਮਿਲਿਆ ਕਿ ਤੂੰ ਇੰਨੀਆਂ ਕੋਸ਼ਿਸ਼ਾਂ, ਇੰਨਾ ਪਾਠ ਕਰਦੀ ਹੈ, ਇੰਨਾ ਚਿਰ ਬਹਿੰਦੀ ਹੈ, ਵੀ ਹੋਇਆ ਤਾਂ ਫਿਰ ਠੀਕ ਨਹੀਂ ਆ, ਵੀ ਹੋਰ ਕਰਜ਼ਾ ਚੜ੍ਹ ਗਿਆ, ਤੇਰੀ ਸੱਸ ਬਿਮਾਰ ਹੋ ਗਈ ਆ, ਮਤਲਬ ਇੱਦਾਂ ਸੁਣਨ ਨੂੰ ਮਿਲਿਆ। ਕਹਿੰਦੀ ਕਿ ਮੈਂ ਵੀ ਸੋਚਿਆ, ਮਨ ਦੇ ਵਿੱਚ ਇੱਕ ਵਾਰੀ ਡਾਊਟ ਆਇਆ, ਫਿਰ ਮਨ ਦੇ ਵਿੱਚ ਅਰਦਾਸ ਕੀਤੀ ਕਿ ਬਾਬਾ ਜੀ ਇਹ ਕੀ ਚੀਜ਼ ਹੈ, ਇਹ ਕੀ ਖੇਡ ਵਰਤ ਰਹੀ ਹੈ।
ਅਤੇ ਕਹਿੰਦੀ ਕਿ ਫਿਰ ਮੈਂ ਚੁਪਹਿਰਾ ਸਾਹਿਬ ਦੀ ਹਾਜ਼ਰੀ ਭਰਨੀ ਨਹੀਂ ਛੱਡੀ, ਚੁਪਹਿਰਾ ਸਾਹਿਬ ਦੀ ਹਾਜ਼ਰੀ ਭਰਦੀ ਰਹੀ ਕਿ ਬਾਬਾ ਜੀ ਕਿਰਪਾ ਕਰੋ, ਤੰਦਰੁਸਤੀ ਬਖਸ਼ੋ, ਪਰਿਵਾਰ ਦੇ ਵਿੱਚ ਆਪਸੀ ਪ੍ਰੇਮ ਇਤਫਾਕ ਬਖਸ਼ੋ। ਅਤੇ ਕਹਿੰਦੇ ਕਿ ਬਾਬਾ ਦੀਪ ਸਿੰਘ ਨੇ ਕਿਰਪਾ ਕੀਤੀ, ਰਹਿਮਤ ਕੀਤੀ ਕਿ ਜਿਹੜੀ ਮੇਰੀ ਮਾਤਾ ਸੀ ਉਹ ਘਰ ਆ ਗਈ, ਚਲੋ ਠੀਕ ਹੋ ਗਈ ਮੇਰੀ ਸੱਸ ਜਿਹੜੀ ਸੀ, ਘਰ ਵਧੀਆ ਰਹਿਣ ਲੱਗ ਗਈ। ਚਲੋ ਹੌਲੀ ਹੌਲੀ ਕੀ ਖੇਡ ਬਣੀ ਵੀ ਮੇਰੇ ਪਤੀ ਜਿਹੜੇ ਸੀ, ਇਹਨਾਂ ਕੋਲ ਕਈ ਲੋਕਾਂ ਨੂੰ ਨਾ ਨੇ ਪੈਸੇ ਲਏ ਸੀ, ਕਈ ਵਾਰੀ ਪੈਸੇ ਲਏ ਅਤੇ ਉਹਨਾਂ ਨੇ ਵਾਪਸ ਨਾ ਦਿੱਤੇ, ਅਤੇ ਉਹ ਜਿੱਦਾਂ ਕੋਈ ਛੱਡ ਦਿੰਦੇ ਆ ਵੀ ਚੱਲ ਕੋਈ ਨਹੀਂ, ਨਹੀਂ ਦਿੰਦੇ ਤਾਂ ਚੱਲ, ਜਦੋਂ ਬਿਜ਼ਨਸ ਵਧੀਆ ਚੱਲਦਾ ਸੀ ਇੱਦਾਂ ਲੈਟ ਗੋ ਕਰਤਾ ਸੀ। ਕਹਿੰਦੇ ਕਿ ਫਿਰ ਖੇਡ ਬਣੀ, ਉਹ ਲੋਕ ਪੈਸੇ ਵਾਪਸ ਕਰ ਗਏ। ਉਹ ਪੈਸਿਆਂ ਦੇ ਕਾਰਨ ਕਰਜ਼ੇ ਲੱਥਣੇ ਸ਼ੁਰੂ ਹੋ ਗਏ ਅਤੇ ਹੌਲੀ ਹੌਲੀ ਸਾਰਾ ਕਰਜ਼ਾ ਲੱਥ ਗਿਆ। ਅਤੇ ਫਿਰ ਸਟਾਰਟਿੰਗ ਤੋਂ ਥੋੜ੍ਹਾ ਲੋਨ ਲੈ ਕੇ ਬਿਜ਼ਨਸ ਸ਼ੁਰੂ ਕੀਤਾ ਅਤੇ ਬਿਜ਼ਨਸ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ, ਸ਼ਹੀਦਾਂ ਦੀ ਕਿਰਪਾ ਦੇ ਨਾਲ ਵਧੀਆ ਚੱਲਣਾ ਸ਼ੁਰੂ ਹੋ ਗਿਆ। ਉਹ ਭੈਣ ਕਹਿੰਦੀ ਕਿ ਸਮਾਂ ਲੱਗਾ, ਪਰ ਸਾਡਾ ਸਾਰਾ ਕਾਰੋਬਾਰ ਬਾਬਾ ਦੀਪ ਸਿੰਘ ਜੀ ਦੀ ਕਿਰਪਾ ਦੇ ਨਾਲ, ਗੁਰੂ ਕੀ ਬਾਣੀ ਦੀ ਕਿਰਪਾ ਦੇ ਨਾਲ ਚੱਲਿਆ। ਅਤੇ ਕਹਿੰਦੇ ਕਿ ਮੇਰੀ ਸੱਸ ਸਹੁਰੇ ਨੂੰ ਵੀ ਸਾਰੀ ਸਮਝ ਆ ਗਈ ਕਿ ਬਾਣੀ ਬਹੁਤ ਭਲਾ ਕਰਦੀ ਹੈ, ਸ਼ਹੀਦਾਂ ਦੇ ਵਿੱਚ ਬਹੁਤ ਸ਼ਕਤੀ ਹੈ, ਤਾਕਤ ਹੈ। ਸੋ ਕਹਿੰਦੇ ਕਿ ਸ਼ਹੀਦਾਂ ਨੇ ਹੀ ਭਲਾ ਕੀਤਾ, ਸ਼ਹੀਦ ਸਿੰਘਾਂ ਨੇ, ਬਾਣੀ ਨੇ ਭਲਾ ਕੀਤਾ, ਸਾਡੇ ਸਾਰੇ ਦੁੱਖਾਂ ਦਾ ਨਾਸ਼ ਕੀਤਾ। ਸਾਡੇ ਪਰਿਵਾਰ ਦੇ ਵਿੱਚ ਉਹ ਭੈਣ ਦੱਸਦੀ ਕਿ ਤੰਦਰੁਸਤੀ ਵੀ ਹੈ ਅੱਜ ਅਤੇ ਬਰਕਤ ਵੀ ਮਹਾਰਾਜ ਨੇ ਬਹੁਤ ਬਖਸ਼ੀ ਹੈ। ਸੋ ਸਾਧ ਸੰਗਤ ਜੀ, ਸ਼ਹੀਦਾਂ ਦਾ ਪੱਲਾ ਫੜ ਲਓ, ਜੇ ਅੱਜ ਵੀ ਕੋਈ ਕਸ਼ਟ ਦੁੱਖ ਹੈ, ਜ਼ਰੂਰ ਮਹਾਰਾਜ ਸਾਰੇ ਅੜੇ ਹੋਏ ਕਾਰਜ ਜਿਹੜੇ ਨੇ ਉਹ ਸੰਪੂਰਨ ਕਰਨਗੇ ਜ਼ਰੂਰ। ਸੋ ਸਾਧ ਸੰਗਤ ਜੀ, ਇਹ ਸੀ ਅੱਜ ਦੀ ਹੱਡ ਬੀਤੀ। ਹੁਣ ਕੁਛ ਬੇਨਤੀਆਂ, ਜਿਵੇਂ ਆਪ ਸਭ ਨੂੰ ਪਤਾ ਹੈ ਕਿ ਗੁਰਦੁਆਰਾ ਸ਼੍ਰੀ ਰਾਮਸਰ ਸਾਹਿਬ ਅਜਨਾਲਾ, ਜੋ ਅਜਨਾਲਾ ਤੋਂ ਫਤਿਹਗੜ੍ਹ ਚੂੜੀਆਂ ਰੋਡ 'ਤੇ ਸਥਿਤ ਹੈ, ਦਸ ਕਿਲੋਮੀਟਰ ਸੈਂਟਰ ਦੇ ਵਿੱਚ। ਸੋ ਇਸ ਸਥਾਨ ਦੀ ਕਾਰ ਸੇਵਾ ਹੈ ਜੋ ਆਰੰਭ ਹੋਣੀ ਹੈ। ਸੋ ਉਹਦੇ ਵਾਸਤੇ ਬਿਲਡਿੰਗ ਦਾ ਮਟੀਰੀਅਲ ਜੋ ਹੈ ਉਹ ਇਕੱਠਾ ਕੀਤਾ ਜਾ ਰਿਹਾ ਹੈ। ਦੋ ਚੀਜ਼ਾਂ ਮੇਨ ਨੇ ਜਿਹੜੀਆਂ, ਸਰੀਆ ਪੰਜਾਹ ਕੁਇੰਟਲ ਸਰੀਆ ਦੱਸਿਆ ਗਿਆ ਹੈ ਅਤੇ ਜੋ ਹੈ ਪੰਜਾਹ ਕੁਇੰਟਲ ਸਰੀਆ ਅਤੇ ਪੰਜ ਛੇ ਸੌ ਬੋਰੀ ਜਿਹੜੀ ਹੈ ਸੀਮਿੰਟ ਦੀ ਦੱਸੀ ਗਈ ਹੈ। ਸੋ ਉਹ ਜਿਹੜੀ ਆ ਨੀਡ ਹੈ, ਜ਼ਰੂਰਤ ਹੈ, ਸੰਗਤ ਸਹਿਯੋਗ ਕਰੇ, ਦਸਵੰਧ ਕੱਢੇ। ਸੋ ਇਹ ਸੇਵਾ ਜ਼ਰੂਰ ਆਪਣੇ ਨਾਮ ਨੋਟ ਕਰਵਾਓ, ਬਾਬਾ ਦੀਪ ਸਿੰਘ ਕਿਰਪਾ ਕਰਨਗੇ, ਮਿਹਰ ਕਰਨਗੇ। ਸੋ ਇਹ ਸੇਵਾਵਾਂ ਦੇ ਵਿੱਚ ਜ਼ਰੂਰ ਨਾਮ ਨੋਟ ਕਰਵਾਓ ਜੀ। ਬੜੀਆਂ ਬੇਨਤੀਆਂ ਕੀਤੀਆਂ ਨੇ, ਪਰ ਅਜੇ ਤੱਕ ਸੰਗਤ ਨੇ ਇਹਨਾਂ ਦੇ ਵਿੱਚ ਨਾਮ ਨੋਟ ਨਹੀਂ ਕਰਵਾਇਆ। ਗੁਰੂ ਸਾਹਿਬ ਕਿਰਪਾ ਕਰਨਗੇ, ਇਹਨਾਂ ਸੇਵਾਵਾਂ ਦੇ ਵਿੱਚ ਨਾਮ ਨੋਟ ਜ਼ਰੂਰ ਕਰਵਾਓ, ਕਿਉਂਕਿ ਇਹ ਬਖਸ਼ਿਸ਼ਾਂ ਨੇ ਸਾਧ ਸੰਗਤ ਜੀ। ਗੁਰੂ ਘਰ ਦੇ ਵਿੱਚ ਜਦੋਂ ਅਸੀਂ ਸਹਿਯੋਗ ਕਰਦੇ ਹਾਂ, ਉਹ ਫਿਰ ਸਾਡਾ ਲਿਖਿਆ ਜਾਂਦਾ ਹੈ। ਇੱਥੇ ਕਿਸੇ ਨੂੰ ਅਸੀਂ ਪੈਸੇ ਦੇਵਾਂਗੇ ਨਾ, ਸ਼ਾਇਦ ਉਹ ਭੁੱਲ ਜੇ, ਪਰ ਗੁਰੂ ਘਰ ਦਿੱਤੀ ਹੋਈ ਇੱਕ ਸਾਡੀ ਇੱਕ ਚਵਾਨੀ ਵੀ ਨਾ ਉਹ ਲਿਖੀ ਜਾਂਦੀ ਹੈ, ਉਹਦਾ ਫਲ ਸਾਨੂੰ ਜ਼ਰੂਰ ਪ੍ਰਾਪਤ ਹੁੰਦਾ ਆ। ਸੋ ਬਾਕੀ ਸੇਵਾਵਾਂ ਜਿਹੜੀਆਂ ਨੇ ਅਜੇ ਮੈਂ ਰੋਕੀਆਂ ਹੋਈਆਂ ਨੇ, ਹੋਰ ਵੀ ਸੇਵਾਵਾਂ ਨੇ, ਪਹਿਲਾਂ ਇਹ ਦੋ ਮੇਨ ਸੇਵਾਵਾਂ ਨੇ, ਇਹਨਾਂ ਦੀਆਂ ਬੇਨਤੀਆਂ ਡੇਲੀ ਕੀਤੀਆਂ ਜਾ ਰਹੀਆਂ ਨੇ, ਕਿਉਂਕਿ ਇਹ ਸੇਵਾਵਾਂ ਜ਼ਰੂਰੀ ਨੇ, ਸਰੀਆ ਅਤੇ ਸੀਮਟ। ਸੋ ਇਹ ਕੋਸਟਲੀ ਨੇ। ਸੋ ਇਹ ਸੇਵਾਵਾਂ ਜ਼ਰੂਰ ਸਾਧ ਸੰਗਤ ਜੀ ਇਹਦੇ 'ਤੇ ਧਿਆਨ ਕਹੋ ਕਰੋ ਅਤੇ ਆਪਣੇ ਨਾਮ ਨੋਟ ਕਰਵਾਓ। WhatsApp number ਦਾਸ ਨੇ ਸ਼ੇਅਰ ਕੀਤਾ, ਉਹਦੇ 'ਤੇ ਤੁਸੀਂ ਮੈਸੇਜ ਜਾਂ ਵੋਇਸ ਮੈਸੇਜ ਦੇ ਰਾਹੀਂ ਆਪਣਾ ਨਾਮ ਨੋਟ ਕਰਵਾ ਸਕਦੇ ਹੋ। ਬਾਕੀ ਜਾਣਕਾਰੀ ਤੁਸੀਂ WhatsApp 'ਤੇ ਲੈ ਸਕਦੇ ਹੋ।
ਬਾਕੀ ਜਿਹੜੀਆਂ ਨਿਰੰਤਰ ਸੇਵਾਵਾਂ ਸਮਾਜ ਦੇ ਪ੍ਰਤੀ ਸਾਡੇ ਫਰਜ਼ ਬਣਦੇ ਨੇ, ਜਿਵੇਂ ਵਿਧਵਾ ਬੀਬੀਆਂ, ਉਹਨਾਂ ਨੂੰ ਰਾਸ਼ਨ ਮੰਥਲੀ ਦਿੱਤਾ ਜਾਂਦਾ ਹੈ, ਪੰਦਰਾਂ ਤਰੀਕ ਨੂੰ ਫੇਰ ਦਿੱਤਾ ਜਾਣਾ ਹੈ। ਸੋ ਉਹਦੇ ਵਿੱਚ ਜ਼ਰੂਰ ਨਾਮ ਨੋਟ ਕਰਵਾਓ, ਸਹਿਯੋਗ ਕਰੋ। ਅਤੇ ਜੋ ਲੋੜਵੰਦ ਬੱਚਿਆਂ ਦੇ ਆਨੰਦ ਕਾਰਜ ਹਰ ਮਤਲਬ ਮੰਥ ਹੀ ਲਾ ਲਓ ਤੁਸੀਂ ਹੁੰਦੇ ਆ, ਵੈਸੇ ਦੋ ਵੱਡੇ ਸਮਾਗਮ ਹੁੰਦੇ ਨੇ ਸਾਲ ਦੇ ਵਿੱਚ, ਉਹਦੇ ਵਿੱਚ ਵੀ ਨਾਮ ਨੋਟ ਜ਼ਰੂਰ ਕਰਵਾਈਏ ਜੀ। ਬਾਬਾ ਦੀਪ ਸਿੰਘ ਕਿਰਪਾ ਕਰਨਗੇ, ਜ਼ਰੂਰ ਬਰਕਤਾਂ ਬਖਸ਼ਣਗੇ ਖਜ਼ਾਨਿਆਂ ਦੇ ਵਿੱਚ, ਮਾਇਆ ਦੀ ਕਮੀ ਨਹੀਂ ਰਹੇਗੀ ਘਰ ਦੇ ਵਿੱਚ, ਲੋੜਵੰਦ ਦੀ ਲੋੜ ਪੂਰੀ ਕਰਨੀ ਸ਼ੁਰੂ ਕਰ ਦਈਏ। ਸੋ ਤੀਸਰੀ ਸੇਵਾ ਹੈ ਜੋ ਗੁਰਸਿੱਖ ਬੱਚੇ ਨੇ, ਗੁਰਸਿੱਖ ਜਿਹੜੇ ਪੈਸੇ ਦੀ ਕਮੀ ਕਾਰਨ ਨਹੀਂ ਪੜ੍ਹ ਪਾ ਰਹੇ, ਸੋ ਉਹਨਾਂ ਨੂੰ ਬੁੱਕਸ ਅਤੇ ਯੂਨੀਫਾਰਮ ਜਿਹੜੀ ਉਹ ਸੇਵਾ ਕੀਤੀ ਜਾਂਦੀ ਹੈ, ਉਹਦੇ ਵਿੱਚ ਵੀ ਤੁਸੀਂ ਸਹਿਯੋਗ ਕਰ ਸਕਦੇ ਆ। ਸੋ ਹੋਰ ਨਿਰੰਤਰ ਸੇਵਾਵਾਂ ਨੇ, ਬੇਅੰਤ ਸੇਵਾਵਾਂ ਨੇ, ਪਰ ਮੇਨ ਸੇਵਾ ਜਿਹੜੀ ਹੈ ਮੁੱਖ ਰੱਖ ਕੇ ਹੁਣ ਮੈਂ ਬੇਨਤੀਆਂ ਕਰ ਰਿਹਾ ਸੀਮਟ ਅਤੇ ਸਰੀਆ, ਇਹਦੇ ਵਿੱਚ ਜ਼ਰੂਰ ਨਾਮ ਨੋਟ ਕਰਵਾਓ, ਇਹ ਸੇਵਾ ਜ਼ਰੂਰੀ ਹੈ। ਸੋ ਇਹਦੇ ਵਿੱਚ ਜ਼ਰੂਰ ਨਾਮ ਨੋਟ ਕਰਵਾਈਏ ਸਾਧ ਸੰਗਤ ਜੀ, ਗੁਰੂ ਸਾਹਿਬ ਕਿਰਪਾ ਕਰਨਗੇ, ਸ਼ਹੀਦ ਕਿਰਪਾ ਕਰਨਗੇ। ਸੋ ਹੋਰ ਕਿਸੇ ਵੀ ਤਰੀਕੇ ਦੀ ਕੋਈ ਜਾਣਕਾਰੀ ਚਾਹੀਦੀ ਹੋਵੇ, ਦਾਸ ਨੇ ਆਪਣਾ WhatsApp number share ਕੀਤਾ ਹੈ, ਕਾਲ ਕਰਨ ਤੋਂ ਗੁਰੇਜ਼ ਕਰਿਆ ਕਰੋ, ਮੈਸੇਜ ਜਾਂ ਵੋਇਸ ਮੈਸੇਜ ਦੇ ਰਾਹੀਂ ਕੰਟੈਕਟ ਕਰ ਸਕਦੇ ਹੋ ਤੁਸੀਂ। ਕਾਲ ਬਹੁਤ ਜ਼ਿਆਦਾ ਕਾਲਸ ਹੋ ਜਾਂਦੀਆਂ ਨੇ, ਨਹੀਂ ਚੁੱਕ ਸਕਦਾ, ਔਖਾ ਹੋ ਜਾਂਦਾ ਆ। ਬਾਕੀ ਤੁਸੀਂ ਇੱਕ ਵਾਰੀ ਮੈਸੇਜ 'ਤੇ ਗੱਲ ਕਰ ਲਿਓ, ਜੇ ਜ਼ਿਆਦਾ ਅਰਜੈਂਟ ਹੋਏਗਾ ਤੁਸੀਂ ਕਾਲ ਵੀ ਕਰ ਸਕਦੇ ਹੋ। ਸੋ ਸਾਧ ਸੰਗਤ ਜੀ, ਇੰਨੀ ਕੁ ਬੇਨਤੀਆਂ ਨੂੰ ਜ਼ਰੂਰ ਪ੍ਰਵਾਨ ਕਰਿਓ, ਜ਼ਰੂਰ ਸੇਵਾਵਾਂ ਦੇ ਵਿੱਚ ਨਾਮ ਨੋਟ ਕਰਵਾਓ। ਸੋ ਹੁਣ ਜਪੋ ਜੀ, ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ, ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।